ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਸੁਲਤਾਨ ਕਬੱਡੀ ਪਲੇਅਰ ਤੇ ਮੈਂ ਪਾਕਿਸਤਾਨ ਦੀ ਕਬੱਡੀ ਫੈਡਰੇਸ਼ਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਜੋ ਰਾਜਪੂਤ ਨਾਲ ਕਰ ਰਹੇ ਹੋ ਬਹੁਤ ਗਲਤ ਹੈ ਕਿ ਜੇ ਦੇਖਿਆ ਜਾਵੇ ਪਿੱਛੇ ਜਾ ਕੇ ਤਾਂ ਹੁਣ ਤੱਕ ਪਾ ਕੈਨੇਡਾ ਦੇ ਵਿੱਚ ਵਰਲਡ ਕੱਪ ਹੋ ਰਿਹਾ ਸੀ ਤੇ ਉੱਤੇ ਪਾਕਿਸਤਾਨ ਦੀ ਟੀਮ ਬਣਦੀ ਸੀ ਕਿ ਜੇ ਪਾਕਿਸਤਾਨ ਦੀ ਟੀਮ ਨਹੀਂ ਭੀਜੇ ਹੁੰਦੀ ਸੀ ਤਾਂ ਇੰਡੀਆ ਦੇ ਪਲੇਅਰ ਖੜਾਏ ਜਾਂਦੇ ਸੀ ਅੱਜ ਤੱਕ ਕਦੇ ਨਹੀਂ ਕਿਹਾ ਗੋ ਗਦਾਰ ਨੇ ਗੋ ਪਾਕਿਸਤਾਨੀ ਟੀਮ 'ਚ ਖੇਡੇ ਨਹੀਂ ਇਹ ਮਾਂ ਖੇਡਾ ਥੋੜੀ ਵੀ ਮਾਂ ਖੇਡਾ ਤੇ ਮੈਂ ਇਸ ਕਰਕੇ ਬੇਨਤੀ ਕਰਦਾ ਕਿ ਰਾਜਪੂਤ ਨਾਲ ਤੱਕਾ ਨਾ ਕੀਤਾ ਜਾਵੇ ਕਿਉਂਕਿ ਹੁਣ ਜੇ ਆਪਾਂ ਦੇਖੀਏ ਕਿੰਨੇ ਸਾਲ ਹੋ ਗਏ ورلڈ ਕੱਪ ਖੇਡਦੇ ਨੂੰ ਮੇਰੀ ਅੱਖੀਂ ਦੇਖਦੇ ਨੂੰ ਹੋ ਗਏ ਉਦੋਂ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਮੇਰੀ ਅੱਖੀਂ ਦੇਖਦੇ ਨੂੰ ਮੈਨੂੰ 15 ਸਾਲ ਹੋ ਗਏ ਤੇ ਮੇ ਪਾਕਿਸਤਾਨ ਦੇ ਪਲੇਅਰ ਇਸ ਸਾਲ ਆਏ ਨੇ ਤੇ ਉਦੋਂ ਪਹਿਲਾਂ ਪਾਕਿਸਤਾਨ ਦੇ ਪਲੇਅਰ ਇੱਕ ਜਾਂ ਦੋ ਆਉਂਦੇ ਹੁੰਦੇ ਸੀ ਤਾਂ ਪਾਕਿਸਤਾਨ ਦੀ ਟੀਮ ਖੜੀ ਕਰਨ ਵਾਸਤੇ ਤਾਂ ਇੰਡੀਆ ਦੇ ਪਲੇਅਰ ਦਿੱਤੇ ਜਾਂਦੇ ਸੀ ਜੇ ਆਪਾਂ ਹੋਰ ਦੇਸ਼ਾਂ 'ਚ ਵੀ ਦੇਖੀਏ ਕੈਨੇਡਾ 'ਚ ਵੀ ਇੰਡੀਆ ਦੇ ਪਲੇਅਰ ਖੇਡਦੇ ਨੇ ਅਮਰੀਕਾ 'ਚ ਵੀ ਇੰਡੀਆ ਦੇ ਪਲੇਅਰ ਖੇਡਦੇ ਨੇ ਇੰਗਲੈਂਡ 'ਚ ਵੀ ਇੰਡੀਆ ਦੇ ਪਲੇਅਰ ਖੇਡਦੇ ਨੇ ਜਦ ਬਰਲਡ ਕੱਪ ਤੇ ਟੀਮਾਂ ਬਣਦੀਆਂ ਨੇ ਤਾਂ ਆਪਾਂ ਫੇ ਸਾਰਿਆਂ ਨੂੰ ਗਦਾਰ ਕਹਿ ਦਿਆ ਕਰਦੇ ਨੇ ਇੰਡੀਆ ਵਾਲੇ ਬਾਬੇ ਗਦਾਰ ਨੇ ਉਹ ਵੀਰ ਮਾਰਕਸ ਬੇਨਤੀ ਹੈ ਪਾਕਿਸਤਾਨ ਫੈਡਰੇਸ਼ਨ ਅੱਗੇ ਤੇ ਉੱਥੇ ਦੇ ਪਲੇਅਰਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਰਾਜਪੂਤ ਦਾ ਸਾਥ ਦਿਓ ਤੇ ਬਹੁਤ ਸੋਹਣਾ ਪਲੇਅਰ ਆ ਪਾਕਿਸਤਾਨ ਦਾ ਰਾਜਪੂਤ ਤੇ ਹੋਰ ਵੀ ਟੋਡੇ ਦੇ ਦਾ ਨਾਂ ਰੋਸ਼ਨ ਕਰੂਗਾ ਉਹ ਤੇ ਰਾਜਪੂਤਾਂ ਨਾਲ ਇਦਾਂ ਨਾ ਤੱਕਾ ਨਾ ਕੀਤਾ ਜਾਵੇ ਤੇ ਖੇਡ ਨੂੰ ਤੁਸੀਂ ਇਦਾਂ ਆਪਣੀ ਨਫ਼ਰਤ ਨਾਲ ਨਾ ਦੇਖਿਆ ਜਾਵੇ ਇਹ ਖੇਡ ਤੁਹਾਡੀ ماں ਖੇਡਾ ਤੇ ਸਾਡੀ ਵੀ ماں ਖੇਡਾ ਤੇ ਇਹਨੂੰ ਖੇਡ ਦੀ ਭਾਵਨਾ ਨਾਲ ਦੇਖਿਆ ਜਾਵੇ ਤੇ ਰਾਜਪੂਤਾਂ ਨਾਲ ਇਹ ਜਾ ਕੋਈ ਤੱਕਾ ਨਾ ਕੀਤਾ ਜਾਵੇ ਜਿਹਦੇ ਕਰਕੇ ਉਹਦੀ ਗੇਮ ਤੇ ਕੋਈ ਅਸਰ ਪਵੇ ਸਤਿ ਸ੍ਰੀ ਅਕਾਲ ਜੀ